ਸ਼ੀਸ਼ੇ ਦੇਖ ਲਓ ਪਹਿਲਾਂ, ਸ਼ੀਸ਼ੇ ਚੈੱਕ ਕਰੋ, ਠੀਕ ਹੈ ਤੁਹਾਡੇ ਸ਼ੀਸ਼ੇ ਇੱਧਰੋਂ, ਠੀਕ ਹੈ। ਬਾਕੀ ਹੁਣ ਦੇਖ ਲਓ, ਗੱਡੀ ਜਦੋਂ ਆਪਾਂ ਇੱਥੇ ਚਲਾਉਣੀ ਹੈ, ਚਲਾਉਣੀ ਪਹਿਲੇ ਗੇਅਰ ਵਿੱਚ ਹੀ ਆ, ਦੂਸਰਾ ਗੇਅਰ ਆਪਾਂ ਇੱਥੇ ਲਾਉਣਾ ਨਹੀਂ ਲਾਉਣਾ ਨਹੀਂ, ਠੀਕ ਹੈ, ਕਿਉਂਕਿ ਆਪਾਂ ਇੱਥੇ ਮੋੜ ਹੀ ਕੱਟਣੇ ਆ। ਮੋੜ ਕੱਟਣੇ ਆ ਉੱਦਾਂ ਵੀ, ਯਾਨੀ ਕਿ ਮੋੜ ਆਪਾਂ ਕੱਟਣੇ ਆ, ਪਹਿਲੇ ਗੇਅਰ ਵਿੱਚ ਹੀ ਮੋੜ ਕੱਟਣੇ ਆ। ਦੂਸਰੇ ਗੇਅਰ ਵਿੱਚ ਜੇ ਮੋੜ ਕੱਟਦੇ ਆ, ਗੱਡੀ ਫਾਸਟ ਬਹੁਤ ਹੋਣੀ ਆ, ਦੂਸਰੇ ਗੇਅਰ ਵਿੱਚ ਮੋੜ ਕੱਟ ਵੀ ਨਹੀਂ ਹੋਣੇ ਆ। ਬਾਕੀ ਜਦੋਂ ਮੋੜ ਕੱਟਣ ਵੇਲੇ ਕਲੱਚ ਕਿੰਨਾ ਰੱਖਣਾ ਹੈ? ਅੱਧਾ ਅੱਧਾ ਕਲੱਚ ਤਾਂ ਰੱਖਣਾ ਜਿਹੜੀ ਗੱਡੀ ਆਪਣੀ ਸਲੋ ਰਵੇ। ਜੇ ਪੂਰਾ ਕਲੱਚ ਛੱਡਿਆ ਹੋਇਆ, ਗੱਡੀ ਫੇਰ ਆਪਣੀ ਭੱਜਣੀ ਬਹੁਤ ਉੱਥੇ, ਯਾਨੀ ਕਿ ਤੇਜ਼ ਹੋ ਜਾਣੀ ਗੱਡੀ, ਫਿਰ ਗੱਡੀ ਕੰਟਰੋਲ ਨਹੀਂ ਰਹਿਣੀ ਆ। ਬਾਕੀ ਜਿਹੜੇ ਛੋਟੇ ਮੋੜ ਆ, ਛੋਟੇ ਮੋੜ ਆਪਾਂ ਨੂੰ ਚਾੜ੍ਹ ਕੇ ਕੱਟਣੇ ਪੈਣੇ ਆ। ਚਾੜ੍ਹਨ ਦਾ ਮਤਲਬ ਇਹ ਆ, ਜਿੱਦਾਂ ਹੁਣ ਆਪਾਂ ਲੈਫਟ ਜਾਣਾ ਆ ਤਾਂ ਫਿਰ ਰਾਈਟ ਨੂੰ ਗੱਡੀ ਰੱਖ ਕੇ ਕੱਟ ਹੋਣੀ ਆ। ਬਾਕੀ ਛੋਟੇ ਮੋੜਾਂ ਵਿੱਚ ਇਹ ਹੁੰਦਾ, ਜੇ ਮੂਹਰੇ ਕੋਈ ਗੱਡੀ ਆ ਜਾਵੇ ਤਾਂ ਦੋ ਗੱਡੀਆਂ ਨਹੀਂ ਨਿਕਲਣੀਆਂ, ਯਾਨੀ ਕਿ ਆਪਾਂ ਮੂਹਰੇ ਦੇਖਣਾ, ਜੇ ਕੋਈ ਮੂਹਰੇ ਆ ਗਿਆ, ਕਲੱਚ ਬ੍ਰੇਕ, ਜਦੋਂ ਅਗਲਾ ਨਿਕਲ ਗਿਆ ਫਿਰ ਆਪਾਂ ਅੱਗੇ ਐਂਟਰ ਕਰ ਸਕਦੇ ਹਾਂ, ਯਾਨੀ ਕਿ ਰਸਤਾ ਹੀ ਮੂਹਰੇ ਦੇਖਣਾ ਆ, ਕਿਉਂਕਿ ਜਿਹੜੇ ਛੋਟੇ ਰਸਤੇ ਆ ਉੱਥੇ ਦੋ ਗੱਡੀਆਂ ਨਹੀਂ ਨਿਕਲਦੀਆਂ ਹੁੰਦੀਆਂ। ਬਾਕੀ ਜਿੱਥੇ ਚੌੜਾ ਰਸਤਾ ਆ, ਉੱਥੇ ਤਾਂ ਚਲੋ ਦੋ ਗੱਡੀਆਂ ਨਿਕਲ ਜਾਂਦੀਆਂ ਹੁੰਦੀਆਂ। ਬਾਕੀ ਜਿੱਦਾਂ ਹੁਣ ਚੌੜਾ ਰਸਤਾ ਆਪਾਂ ਲੈਫਟ ਚੱਲੇ ਆ, ਉਹ ਜ਼ਿਆਦਾ ਗੱਡੀ ਆਪਾਂ ਅੱਗੇ ਨੂੰ ਨਹੀਂ ਲੈ ਕੇ ਜਾਣੀ ਆ। ਯਾਨੀ ਕਿ ਜਿੱਦਾਂ ਹੁਣ ਚੌੜਾ ਰਸਤਾ ਆ, ਉਹਦੇ ਵਿੱਚੋਂ ਆਪਾਂ ਸਪੇਸ ਥੋੜ੍ਹੀ ਜਿਹੀ ਘੱਟ ਰੱਖਣੀ। ਜਿੱਦਾਂ ਹੁਣ ਆਪਾਂ ਲੈਫਟ ਚੱਲੇ ਆ, ਲੈਫਟ ਸਾਈਡ ਤੋਂ ਥੋੜ੍ਹੀ ਜਿਹੀ ਹਟਵੀਂ ਰੱਖਣੀ। ਇਹ ਨਹੀਂ ਹੈਗਾ ਕਿ ਆਪਾਂ ਜਿੱਦਾਂ ਹੁਣ ਆਹ ਰਸਤਾ ਚੌੜਾ ਆ, ਸਾਰੀ ਗੱਡੀ ਆਪਾਂ ਰਾਈਟ ਨੂੰ ਨਹੀਂ ਲੈ ਕੇ ਜਾਣੀ ਆ। ਥੋੜ੍ਹੀ ਇੱਧਰੋਂ ਸਪੇਸ ਛੱਡੋ, ਮੁੜ ਕੇ ਮੋੜ ਆ ਗਿਆ, ਸਟੀਅਰਿੰਗ ਘੁਮਾਉਣ ਲੱਗ ਪੈਣਾ। ਪਰ ਸਟੀਅਰਿੰਗ ਘੁਮਾਉਣ ਦੇ ਵਿੱਚ ਆਪਾਂ ਤੇਜ਼ੀ ਬਹੁਤ ਰੱਖਣੀ ਆ। ਜੇ ਆਪਾਂ ਹੌਲੀ ਹੌਲੀ ਘੁਮਾਵਾਂਗੇ ਸਟੀਅਰਿੰਗ, ਜਾਂ ਤੇ ਗੱਡੀ ਆਪਣੀ ਅੱਗੇ ਨੂੰ ਵੱਧ ਜਾਣੀ ਆ। ਜਿੱਦਾਂ ਹੁਣ ਲੈਫਟ ਕੱਟਣ ਲੱਗੇ ਆ, ਫਿਰ ਰਾਈਟ ਸਾਈਡ ਗੱਡੀ ਚੱਲ ਜਾਣੀ ਆ। ਯਾਨੀ ਛੇਤੀ ਸਟੀਅਰਿੰਗ ਘੁਮਾਉਣਾ ਪੈਣਾ, ਨਾਲੇ ਜਦੋਂ ਗੱਡੀ ਘੁੰਮ ਗਈ, ਨਾਲੇ ਟਾਇਰ ਸਿੱਧੇ ਵੀ ਕਰਨੇ ਪੈਣੇ ਆ। ਜਿੱਦਾਂ ਲੈਫਟ ਕੱਟੇ ਹੋਣਾ ਟਾਇਰਾਂ ਨੂੰ, ਨਾਲੇ ਰਾਈਟ ਘੁਮਾਉਣਾ ਪੈਣਾ ਟਾਇਰਾਂ ਨੂੰ, ਯਾਨੀ ਕਿ ਤੇਜ਼ੀ ਵਾਲਾ ਕੰਮ ਜ਼ਿਆਦਾ ਆ ਇੱਥੇ। ਬਾਕੀ ਮੋੜ ਕੱਟਣਾ ਆ, ਮੋੜ ਕੱਟਣ ਤੋਂ ਪਹਿਲਾਂ ਤੁਹਾਨੂੰ ਦੱਸਿਆ ਆ, ਸ਼ੀਸ਼ਾ ਜ਼ਰੂਰ ਚੈੱਕ ਕਰਨਾ, ਜਿੱਧਰ ਨੂੰ ਜਾਣਾ ਉੱਧਰਲਾ ਸ਼ੀਸ਼ਾ ਚੈੱਕ ਕਰਨਾ। ਇਹ ਨਾ ਹੋਵੇ ਹੋਵੇ ਆਪਾਂ ਲੈਫਟ ਚੱਲੇ ਆ, ਸ਼ੀਸ਼ਾ ਰਾਈਟ ਦੇਖ ਕੇ ਗੱਡੀ ਲੈਫਟ ਕੱਟ ਦਈਏ। ਜਿੱਧਰ ਨੂੰ ਜਾਣਾ ਉੱਧਰਲਾ ਸ਼ੀਸ਼ਾ ਦੇਖਣਾ, ਇੰਡੀਕੇਟਰ ਲਾਉਣਾ ਆ, ਇੰਡੀਕੇਟਰ ਜ਼ਰੂਰ ਲਾਉਣਾ, ਚਾਹੇ ਕੋਈ ਪਿੱਛੇ ਆਉਂਦਾ ਚਾਹੇ ਕੋਈ ਨਹੀਂ ਆਉਂਦਾ, ਉਹ ਆਪਣੀ ਆਦਤ ਬਣਾਉਣੀ ਹੈ ਇੰਡੀਕੇਟਰ ਦੀ, ਉਹ ਤੁਹਾਨੂੰ ਮੈਂ ਪਹਿਲੇ ਵੀ ਦੱਸਿਆ ਹੋਇਆ, ਠੀਕ ਹੈ। ਚੱਲੀਏ ਫਿਰ, ਚਲੋ ਤੋਰੋ ਫਿਰ। ਬਾਕੀ ਜਿੱਥੇ ਆਪਾਂ ਨੂੰ ਰੋਡ ਨਾ ਦੀਂਹਦਾ ਹੋਊਗਾ, ਜਿੱਦਾਂ ਹੁਣ ਆਪਾਂ ਮੋੜ ਕੱਟਣਾ ਆ ਮੂਹਰੇ, ਹੁਣ ਮੋੜ ਆਪਾਂ ਨੂੰ ਨਹੀਂ ਦੀਂਹਦਾ ਆ, ਉੱਥੇ ਹੌਰਨ ਜ਼ਰੂਰ ਦੱਬਣਾ ਆ। ਚਲੋ ਹੈਂਡ ਬ੍ਰੇਕ ਡਾਊਨ ਕਰੋ, ਤੋਰੋ ਫਿਰ ਗੱਡੀ। ਪਹਿਲਾ ਗੇਅਰ, ਪਹਿਲਾ ਗੇਅਰ ਲਾ ਲਓ, ਹੂੰ ਤੋਰੋ ਗੱਡੀ। ਚੈੱਕ ਕਰਕੇ ਪਿੱਛੇ ਨੂੰ, ਪਹਿਲਾਂ ਪਿੱਛੇ ਦੇਖ ਲਓ, ਰੋਡ ਖਾਲੀ ਆ, ਕਲੀਅਰ ਹੈ ਰੋਡ। ਹੂੰ ਮਾੜੀ ਮਾੜੀ ਤੋਰੋ ਗੱਡੀ, ਛੱਡ ਦੋ ਸਾਰਾ ਕਲੱਚ। ਹੁਣ ਚੱਲ ਪਈ ਗੱਡੀ, ਫੁੱਲ ਕਲੱਚ ਛੱਡ ਦਿਓ। ਹੁਣ ਮੂਹਰੇ ਜਿੱਦਾਂ ਤੁਰੇ ਜਾਂਦੇ ਆ, ਹੌਰਨ ਵੀ ਦੱਬਣਾ ਆ, ਪਿੱਛੇ ਵੀ ਦੇਖ ਲੈਣਾ ਫਾਸਲਾ ਆ। ਚਲੋ ਜਾਣ ਦਿਓ, ਉਹਦਾ ਹੌਰਨ ਦੱਬ ਲਈਦਾ ਹੁੰਦਾ ਉਦਾਂ, ਠੀਕ ਆ, ਕਿਉਂਕਿ ਹੌਰਨ ਦੱਬਣਾ ਪੈਣਾ ਤੁਹਾਨੂੰ ਕਈ ਵਾਰ। ਜਿੱਦਾਂ ਹੁਣ ਮੂਹਰੇ ਕੋਈ ਤੁਰਿਆ ਜਾਂਦਾ, ਆਪਣੇ ਧਿਆਨ ਵਿੱਚ ਹੀ ਹੁੰਦਾ ਕਈ ਵਾਰ, ਜਾਣੀ ਕਿ ਇੱਧਰ ਨੂੰ ਆਉਣ ਲੱਗ ਪੈਂਦੇ ਹੁੰਦੇ ਰਾਈਟ ਸਾਈਡ ਨੂੰ, ਕਈ ਪਿੱਛੇ ਨਹੀਂ ਦੇਖਦੇ ਹੁੰਦੇ ਆ, ਘੁੰਮਣ ਲੱਗ ਪੈਂਦੇ ਇੱਦਾਂ ਹੀ।
ਇੱਥੋਂ ਰਾਈਟ ਇੰਡੀਕੇਟਰ ਲਾਓ, ਰਾਈਟ ਇੰਡੀਕੇਟਰ। ਆਹ ਵਾਲਾ ਮੋੜ ਕੱਟਣਾ ਹੁਣ ਆਪਾਂ ਅਗਲਾ। ਪਿੱਛੇ ਦੇਖੋ, ਰੋਡ ਖਾਲੀ ਆ, ਬਹੁਤ ਦੂਰ ਐਕਟਿਵਾ। ਇੱਥੇ ਰੱਖਿਓ ਗੱਡੀ, ਰੇਹ ਛੱਡ ਦਿਓ, ਹਾਫ ਕਲੱਚ ਦੱਬ ਲਓ। ਠੀਕ ਹੈ, ਇੱਕ ਮਿੰਟ, ਮਾੜੀ ਇੱਥੇ ਰੱਖ ਲਓ ਗੱਡੀ, ਬਸ। ਚਲੋ ਤੋਰੋ ਗੱਡੀ। ਵਧੀਆ ਵਧੀਆ ਭਾਜੀ। ਹੁਣ ਆਪਾਂ ਆਪਣੀ ਲੈਫਟ ਸਾਈਡ ਤੇ ਰੱਖਣੀ ਹੈ ਗੱਡੀ, ਰਾਈਟ ਸਾਈਡ ਤੇ ਗੱਡੀ ਨਾ ਜਾਵੇ। ਬਸ ਆਹ ਇੱਥੇ ਠੀਕ ਆ, ਟਾਇਰ ਸਿੱਧੇ ਕਰ ਦਿਓ, ਬਸ ਇੱਥੇ ਰੱਖ ਲਓ। ਛੱਡਤਾ ਸਾਰਾ ਕਲੱਚ, ਸਪੀਡ ਦੱਬੋ ਹੁਣ। ਬਾਕੀ ਜਿੱਦਾਂ ਹੁਣ ਇਦਾਂ ਦੇ ਰਾਹ ਹੁੰਦੇ ਆ, ਚੌੜਾ ਰਸਤਾ ਆ, ਮੋੜ ਆਪਾਂ ਕੱਟਿਆ ਆ, ਆਪਣੀ ਲੈਫਟ ਸਾਈਡ ਨਹੀਂ ਛੱਡਣੀ ਆ, ਲੈਫਟ ਸਾਈਡ ਤੇ ਗੱਡੀ ਰੱਖਣੀ ਆ। ਜੇ ਕੋਈ ਮੂਹਰੇ ਆਉਂਦਾ ਆ, ਉਹਨੇ ਆਪਣੀ ਸਾਈਡ ਤੇ ਰਹਿਣਾ, ਆਪਾਂ ਆਪਣੀ ਸਾਈਡ ਤੇ ਰਹਿਣਾ ਆ। ਚਲੋ ਸਪੀਡ ਦੱਬੋ। ਬਾਕੀ ਆ ਮੋੜਾਂ ਦਾ ਧਿਆਨ ਰੱਖਣਾ, ਜਿੱਦਾਂ ਹੁਣ ਗੱਡੀਆਂ ਗੁੱਡੀਆਂ ਆਉਂਦੀਆਂ, ਕਈ ਰੁਕਦੇ ਨਹੀਂ ਹੁੰਦੇ ਆ, ਤੇ ਉੱਥੇ ਆਪਾਂ ਨੂੰ ਕਲੱਚ ਦਬਾ ਕੇ ਬ੍ਰੇਕ ਲਾਉਣੀ ਪੈਣੀ ਆ। ਬ੍ਰੇਕ ਲਈ ਐਕਟਿਵ ਰਹਿਣਾ ਆ। ਹੌਰਨ, ਰੇਹ ਛੱਡ ਦਿਓ, ਰੇਹ ਛੱਡ ਦਿਓ, ਰੇਹ ਛੱਡ ਦਿਓ, ਰੇਹ ਛੱਡ ਦਿਓ। ਹਾਂ, ਇੱਧਰ ਵੀ ਦੇਖੋ, ਰੋਡ ਠੀਕ ਆ, ਖਾਲੀ ਆ ਨਾ। ਹੁਣ ਐਕਸਲੇਟਰ ਦੱਬੋ ਸਿੱਧੇ, ਮੋੜ ਨਹੀਂ ਕੱਟਣਾ, ਸਿੱਧੇ ਜਾਣਾ ਆਪਾਂ, ਮੋੜ ਨਹੀਂ ਕੱਟਣਾ। ਜਿੱਥੋਂ ਮੋੜ ਕੱਟਣਾ ਹੋਗਾ ਮੈਂ ਤੁਹਾਨੂੰ ਦੱਸ ਦੂੰਗਾ, ਕਿਉਂਕਿ ਜੇ ਮੋੜ ਕੱਟਣਾ ਹੁੰਦਾ ਤੁਸੀਂ ਇੰਡੀਕੇਟਰ ਨਹੀਂ ਫੇਰ ਲਾਇਆ ਸੀਗਾ, ਲਾਇਆ ਨਹੀਂ ਸੀ ਨਾ ਇੰਡੀਕੇਟਰ। ਰੇਹ ਛੱਡ ਦਿਓ, ਸਿੱਧੇ ਜਾਣਾ ਆਪਾਂ, ਰੇਹ ਛੱਡ ਦਿਓ, ਅੱਧਾ ਕਲੱਚ ਦੱਬੋ। ਅੱਧਾ ਕਲੱਚ ਤਾਂ ਦੱਬਿਆ, ਆ ਚੁਰਸਤਾ ਆ, ਇੱਧਰੋਂ ਵੀ ਦੇਖਣਾ, ਉੱਧਰੋਂ ਵੀ ਦੇਖਣਾ, ਉੱਧਰੋਂ ਦੀਦਾ ਨਾ। ਹੌਰਨ, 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 ਇੱਧਰ ਵੀ ਦੇਖੋ। ਚਲੋ ਖਾਲੀ ਆ, ਅੱਧਾ ਕਲੱਚ ਛੱਡ ਦਿਓ, ਸਾਰਾ ਕਲੱਚ, ਹੁਣ ਸਪੀਡ ਦੱਬੋ। ਹੁਣ ਅੱਧਾ ਕਲੱਚ ਤਾਂ ਦੱਬਿਆ ਸੀਗਾ ਕਿ ਗੱਡੀ ਜਿਹੜੀ ਆਪਣੀ ਸਲੋ ਰਵੇ। ਪਿੱਛੇ ਵੀ ਦੇਖ ਕੇ, ਬਸ ਇੱਥੋਂ ਨਿਕਲ ਜਾਣੀ ਗੱਡੀ, ਚੱਲੀ ਜਾਣ ਦਿਓ। ਬਾਕੀ ਅੰਦਾਜ਼ਾ ਵੀ ਲਾਉਣਾ, ਜੇ ਗੱਡੀ ਨਾ ਨਿਕਲਦੀ ਹੋਵੇ ਕਲੱਚ ਦਬਾ ਕੇ ਬ੍ਰੇਕ ਵੀ ਲਾਉਣੀ ਪੈਣੀ ਹੈ ਤੁਹਾਨੂੰ। ਖਾਲੀ ਪਿੱਛੇ ਰੋਡ ਖਾਲੀ ਆ ਨਾ। ਸਪੀਡ ਦੱਬੋ, ਸਪੀਡ ਦੱਬੋ, ਸਪੀਡ ਦੱਬੋ, ਐਕਸੀਲੇਟਰ ਕਾਹਲੀ ਛੱਡਦੇ ਆ? ਓਵਰਟੇਕ ਕਰ ਦਿਓ, ਗੱਡੀ ਬਹੁਤ ਦੂਰ ਆ, ਲਓ ਨਿਕਲ ਗਈ ਗੱਡੀ। ਰੇਹ ਛੱਡ ਦਿਓ, ਲੈਫਟ ਇੰਡੀਕੇਟਰ ਲਾਓ, ਇੱਥੋਂ ਗੱਡੀ ਲੈਫਟ ਕੱਟਣੀ ਹੈ। ਆ ਇੱਥੇ ਰੱਖੋ ਗੱਡੀ ਆਪਣੀ ਥੋੜੀ ਜਿਹੀ, ਕਿਉਂਕਿ ਮੂਹਰੇ ਗੱਡੀ ਵੀ ਆ। ਔਰ ਥੋੜੀ ਜਿਹੀ ਗੱਡੀ ਆਪਾਂ ਰਾਈਟ ਨੂੰ ਰੱਖਣੀ ਆ, ਤੇ ਰਾਈਟ ਰੱਖੀ, ਸ਼ੀਸ਼ਾ ਵੀ ਦੇਖ ਲਿਓ ਲੈਫਟ। ਸਟੀਅਰਿੰਗ ਘੁਮਾ ਦਿਓ ਹੁਣ, ਘੁਮਾ ਦਿਓ, ਘੁਮਾ ਦਿਓ, ਘੁਮਾ ਦਿਓ, ਘੁਮਾ ਦਿਓ, ਘੁਮਾ ਦਿਓ, ਘੁਮਾ ਦਿਓ, ਹੋਰ ਘੁਮਾ ਦਿਓ। ਬਸ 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 ਬਸ, ਰਾਈਟ ਕੱਟੋ ਹੁਣ ਗੱਡੀ ਥੋੜੀ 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 ਥੋੜੀ। ਇੱਥੇ ਇੱਥੇ ਰੱਖਣੀ ਗੱਡੀ, ਕਿਉਂਕਿ ਜਦੋਂ ਹੁਣ ਆਪਾਂ ਮੋੜ ਕੱਟਿਆ, ਆਪਾਂ ਲੈਫਟ ਸਾਈਡ ਤੇ ਹੀ ਗੱਡੀ ਰੱਖਣੀ ਆ, ਰਾਈਟ ਸਾਈਡ ਤੇ ਗੱਡੀ ਨਹੀਂ ਜਾਣੀ ਚਾਹੀਦੀ ਆ। ਚਲੋ ਸਪੀਡ ਦੱਬੋ। ਤੇ ਅਗਲਾ ਮੋੜ ਆਪਾਂ ਕੱਟਣਾ ਆ ਰਾਈਟ। ਮੂਹਰੇ ਹੁਣ ਮੋੜ ਆਉਣਾ ਆ ਰਾਈਟ। ਇੰਡੀਕੇਟਰ ਲਾਓ ਰਾਈਟ ਸਾਈਡ ਦਾ। ਠੀਕ ਹੈ, ਆਹ ਵਾਲਾ ਮੋੜ ਆ, ਖਾਲੀ ਪਿੱਛੇ ਰੋਡ। ਥੋੜੀ ਜਿਹੀ ਗੱਡੀ ਮੇਰੇ ਵੱਲੋਂ ਰੱਖੋ ਤਾਂ, ਰੇਹ ਛੱਡ ਦਿਓ, ਰੇਹ ਛੱਡ ਦਿਓ। ਇਹਦਾ ਦੂਰੋਂ ਚੈੱਕ ਕਰ ਲਓ, ਕੋਈ ਮੂਹਰੇ ਤਾਂ ਨਹੀਂ ਹੈਗਾ। ਖਾਲੀ ਆ ਨਾ ਰੋਡ, ਹਾਫ ਕਲੱਚ ਦੱਬ ਲਿਓ, ਜਿਹੜੀ ਗੱਡੀ ਥੋੜੀ ਸਲੋ ਰਹੂਗੀ। ਸਟੀਅਰਿੰਗ ਘੁਮਾ ਦਿਓ, ਘੁਮਾ ਦਿਓ, ਘੁਮਾ ਦਿਓ, ਹੋਰ ਘੁਮਾ ਦਿਓ, ਬਸ ਬਸ ਬਸ, ਹੋਰ ਨਾ ਘੁਮਾਇਓ। ਅੱਧਾ ਕਲੱਚ ਛੱਡੋ, ਅੱਧਾ ਕਲੱਚ।
ਘੁਮਾਓ ਮੇਰੇ ਵੱਲੋਂ ਗੱਡੀ, ਬਸ ਇੰਨਾ ਬਹੁਤ ਆ। ਛੱਡ ਦੋ ਸਾਰਾ ਕਲੱਚ। ਜਿੱਦਾਂ ਹੁਣ ਕਲੱਚ ਫੁੱਲ ਦੱਬ ਲਿਆ ਸੀਗਾ, ਫਿਰ ਗੱਡੀ ਨੇ ਹੌਲੀ ਹੁੰਦੀ ਹੁੰਦੀ ਨੇ ਰੁਕ ਜਾਣਾ ਆ। ਯਾਨੀ ਕਿ ਇਹ ਵੀ ਫੀਲ ਕਰਨਾ ਕਿ ਗੱਡੀ ਰੁਕਣ ਲੱਗੀ, ਅੱਧਾ ਕਲੱਚ ਛੱਡਣਾ ਪੈਣਾ, ਅੱਧੇ ਕਲੱਚ ਤੇ ਗੱਡੀ ਚੱਲਣੀ ਆ। ਫੇਰ ਇੱਥੋਂ ਰਾਈਟ ਇੰਡੀਕੇਟਰ ਲਾਓ, ਆਹ ਵਾਲਾ ਮੋੜ ਕੱਟ ਕਰਨਾ, ਰਾਈਟ ਇੰਡੀਕੇਟਰ ਲਾਓ, ਰਾਈਟ ਇੰਡੀਕੇਟਰ। ਹੂੰ ਪਿੱਛੇ ਦੇਖ ਲਓ ਖਾਲੀ ਆ, ਏਦਾਂ ਮੂਹਰੇ ਦੇਖ ਲੈਣਾ ਦੂਰੋਂ, ਖਾਲੀ ਆ ਨਾ ਰੋਡ, ਦੇਖ ਕੇ ਅੰਦਾਜ਼ਾ ਲਾਓ ਹੁਣ। ਹਾਂ ਠੀਕ, ਬਸ ਬਸ ਹੋਰ ਨਾ ਘੁਮਾਇਓ, ਘੁੰਮ ਗਈ। ਹਾਂ ਠੀਕ, ਥੋੜੀ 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 ਜ਼ਿਆਦਾ ਨਾ ਘੁਮਾਇਓ। ਠੀਕ ਆ, ਇੱਥੇ ਟਾਇਰ ਸਿੱਧੇ ਕਰ ਦਿਓ। ਠੀਕ ਹੈ, ਇੰਡੀਕੇਟਰ ਬੰਦ ਕਰ ਦਿਓ, ਸਪੀਡ ਥੋੜੀ ਦੱਬ ਲਓ। ਹੁਣ ਮੂਹਰੇ ਹੈਗਾ ਆ ਟੀ ਪੁਆਇੰਟ, ਅੱਗੇ ਜਾ ਕੇ ਗੱਡੀ ਆਪਾਂ ਸਟਾਪ ਕਰਨੀ ਆ। ਟੀ ਪੁਆਇੰਟ ਤੇ ਇਦਾਂ ਨਹੀਂ ਕਿ ਆਪਾਂ ਸਿੱਧੀ ਗੱਡੀ ਰੋਡ ਤੇ ਚਾੜ ਦੇਣੀ ਆ, ਪਹਿਲਾਂ ਰੋਕਣੀ ਆ ਗੱਡੀ, ਰੋਕ ਕੇ ਫਿਰ ਆਲਾ ਦੁਆਲਾ ਦੇਖ ਕੇ ਫਿਰ ਗੱਡੀ ਰੋਡ ਤੇ ਚਾੜਨੀ ਆ। ਰਾਈਟ ਇੰਡੀਕੇਟਰ ਲਾਓ। ਤੁਹਾਨੂੰ ਮੈਂ ਦੱਸਿਆ ਟੀ ਪੁਆਇੰਟ ਤੇ ਜਿੱਦਾਂ ਹੁਣ ਆਪਾਂ ਰੋਡ ਤੇ ਕਿਸੇ ਯਾਨੀ ਕਿ ਚੜ੍ਹਨਾ ਰੋਡ ਤੇ ਆਪਾਂ, ਉੱਥੇ ਪਹਿਲ ਆਪਣੀ ਨਹੀਂ ਹੈਗੀ, ਜੇ ਕੋਈ ਮੂਹਰੇ ਆਉਂਦਾ ਪਹਿਲ ਉਹਦੀ ਆ। ਰਾਈਟ ਇੰਡੀਕੇਟਰ, ਥੋੜੀ ਜਿਹੀ ਗੱਡੀ ਆ ਨਾ ਲੈਫਟ ਸਾਈਡ ਨੂੰ ਰੱਖ ਕੇ ਰੋਕਿਓ। ਜਦੋਂ ਗੱਡੀ ਰੋਕਣੀ ਨਾ, ਗੱਡੀ ਦਾ ਥੋੜਾ ਜਿਹਾ ਮੂੰਹ ਘੁਮਾ ਕੇ ਰੋਕਿਓ। ਇਹ ਥੋੜੀ ਇੱਧਰ ਨੂੰ, ਹੌਰਨ, ਕਲੱਚ ਸਾਰਾ ਦੱਬ ਲਿਓ, ਬ੍ਰੇਕ ਨਾ ਲਾਇਓ। ਇੱਥੇ ਰੋਕੋ ਗੱਡੀ, ਇਹ ਥੋੜੀ ਨਾ ਏਦਾਂ ਘੁਮਾ ਕੇ ਰੋਕ ਰੋਕ ਲੈਣੀ, ਬ੍ਰੇਕ ਲਾਓ ਪਹਿਲਾਂ, ਸਟਾਪ ਸਟਾਪ ਸਟਾਪ, ਹੌਲੀ ਹੌਲੀ ਚੈੱਕ ਕਰੋ ਇੱਧਰੋਂ, ਇੱਧਰੋਂ ਖਾਲੀ ਆ, ਉਧਰੋਂ ਦੀਦਾ ਖਾਲੀ ਆ ਨਾ, ਤੋਰੋ ਫੇਰ ਗੱਡੀ। ਸ਼ੀਸ਼ਾ ਵੀ ਦੇਖ ਲਿਓ ਪਿੱਛੇ ਤਾਂ ਨਹੀਂ ਕੋਈ ਆਉਂਦਾ। ਤੋਰੋ ਗੱਡੀ, ਅੱਧਾ ਕਲੱਚ ਛੱਡੋ, ਅੱਧਾ ਕਲੱਚ, ਹਾਂ ਘੁਮਾ ਦਿਓ। ਠੀਕ ਹੈ, ਬਸ ਹੋਰ ਨਾ ਘੁਮਾਇਓ। ਜਦੋਂ ਘੁੰਮ ਗਈ ਟਾਇਰ ਸਿੱਧੇ ਕਰ ਦੇਣੇ, ਕੱਢ ਦੇ ਮੇਰੇ ਵੱਲ, ਬਸ ਛੱਡ ਦੋ ਸਾਰਾ ਕਲੱਚ, ਸਪੀਡ ਦੱਬੋ, ਇੰਡੀਕੇਟਰ ਬੰਦ ਕਰੋ। ਜਿੱਦਾਂ ਹੁਣ ਟੀ ਪੁਆਇੰਟ ਸੀਗਾ, ਆਪਾਂ ਨੂੰ ਦੂਰੋਂ ਦੀਦਾ ਨਹੀਂ ਸੀਗਾ ਕਿ ਜਿੱਦਾਂ ਹੁਣ ਜੇ ਤਾਂ ਚਲੋ ਹੁਣ ਆਪਾਂ ਨੂੰ ਦੂਰੋਂ ਦੀਦਾ ਹੁੰਦਾ ਕਿ ਰੋਡ ਖਾਲੀ ਆ, ਫਿਰ ਤਾਂ ਰੋਕਣ ਦੀ ਆਪਾਂ ਨੂੰ ਲੋੜ ਹੀ ਨਹੀਂ ਸੀਗੀ, ਕਿਉਂਕਿ ਨਹੀਂ ਦੀਦਾ ਆ। ਪਹਿਲਾਂ ਗੱਡੀ ਰੋਕ ਲਓ, ਆਲਾ ਦੁਆਲਾ ਦੇਖੋ ਰੋਡ ਖਾਲੀ ਆ, ਫਿਰ ਗੱਡੀ ਰੋਡ ਤੇ ਚਾੜ ਦਿਓ। ਨਹੀਂ ਖਾਲੀ ਆ, ਗੱਡੀ ਰੋਕੀ ਰੱਖੋ, ਇਹਨੂੰ ਡਿੱਪਰ ਯੂਜ਼ ਕਰ ਲਓ। ਚਲੋ ਉਹਨੇ ਸਾਨੂੰ ਰਾਹ ਦੇ ਦਿੱਤਾ ਆ, ਚੱਲੀ ਜਾਣ ਦਿਓ। ਇੱਦਾਂ ਵੀ ਬਾਕੀ ਖਿਆਲ ਰੱਖਣਾ ਆ ਕਿਸੇ ਨੇ ਕਿੱਧਰਲਾ ਇੰਡੀਕੇਟਰ ਲਾਇਆ, ਕਿਸੇ ਨੇ ਕਿੱਧਰ ਨੂੰ ਜਾਣਾ ਆ। ਪਰ ਉਹਨੂੰ ਮੈਂ ਡਿੱਪਰ ਯੂਜ਼ ਕੀਤੀ ਸੀਗੀ। ਡਿੱਪਰ ਤੁਹਾਨੂੰ ਪਤਾ ਕਿੱਥੋਂ ਯੂਜ਼ ਹੋਣੀ ਆ, ਨਾਲੇ ਯੂਜ਼ ਕਰਕੇ ਦੇਖੋ ਤਾਂ ਬਸ ਸਹੀ ਹੈ, ਕਿਉਂਕਿ ਇਹ ਆਪਾਂ ਰਾਹ ਲਿਆ ਸੀਗਾ ਉਤੋਂ ਕਿ ਅਗਲਾ ਹੌਲੀ ਹੋ ਜਾਵੇ, ਆਪਾਂ ਨੂੰ ਪਹਿਲਾਂ ਜਾਣ ਲੈਣ ਦੇਵੇ। ਔਰਾਂ ਥੋੜੀ ਇੱਧਰ ਨੂੰ ਰੱਖਿਓ ਗੱਡੀ। ਹਾਂ ਠੀਕ ਆ, ਹਾਂ ਥੋੜ੍ਹਾ ਜਿਹਾ ਰੱਖਣਾ ਹੈ, ਬਸ ਸਹੀ ਹੈ।